ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬੀ ਸੰਗੀਤ ਜਗਤ ਵਿੱਚ ਚਮਕਦਾ ਸਿਤਾਰਾ ਨਿੱਜਰ ਹੁਣ 13 ਦਸੰਬਰ 2024 ਨੂੰ ਮੈਲਬੌਰਨ, ਆਸਟ੍ਰੇਲੀਆ ਵਿੱਚ ਸ਼ੋਅ ਕਰਨ ਲਈ ਆ ਰਹੇ ਹਨ। ਜਗ੍ਹਾ ਹੈ ਟਰੱਕ ਲਾਉਂਜ ਬਾਰ ਵਿੱਚ। ਦੱਸ ਦਈਏ ਕਿ ਬੱਲ ਇਨਕਾਰਪੋਰੇਸ਼ਨ ਤੇ ਵਿਰਾਸਤ ਪ੍ਰੋਡਕਸ਼ਨ ਵੱਲੋਂ ਇਸ ਸ਼ੋਅ ਨੂੰ ਪੇਸ਼ ਕੀਤਾ ਗਿਆ ਹੈ। ਜੇ ਤੁਸੀਂ ਟਿਕਟ ਬਾਏ ਕਰਨਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰੂਬੀ ਸੰਗਰੂਰ 482 671 276 ਤੇ, ਪਿੰਦਾ ਖਹਿਰਾ 478 067 326 ਅਤੇ ਸ਼ਾਹੀ ਅੰਮ੍ਰਿਤ ਨੂੰ 416 556 613 ਤੇ। ਸੋ ਮਿਸ ਨਾ ਕਰਨਾ ਨਿੱਜਰ ਲਾਈਵ ਮੈਲਬੌਰਨ 13 ਦਸੰਬਰ 2024। ਪਿਛਲੇ ਦਿਨੀ ਕੁੰਬੜਾ ਵਿੱਚ ਪ੍ਰਵਾਸੀਆਂ ਵੱਲੋਂ ਦੋ ਨੌਜਵਾਨਾਂ ਦੇ ਬੇਰਹਿਮੀ ਨਾਲ ਕਤਲ ਕੀਤੇ ਗਏ ਸਨ ਦੇ ਦੋਸ਼ੀਆਂ ਵਿੱਚ ਚਾਰ ਦੋਸ਼ੀ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕੀਤੇ ਹਨ। ਬਾਹਰ ਆਜ਼ਾਦ ਘੁੰਮ ਰਹੇ ਦੋ ਦੋਸ਼ੀਆਂ ਵਿੱਚੋਂ ਇੱਕ ਆਸ਼ੂ ਨਾਮ ਦਾ ਦੋਸ਼ੀ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੂੰ ਇਤਲਾਹ ਕਰਕੇ ਗ੍ਰਿਫਤਾਰ ਕਰਵਾ ਦਿੱਤਾ। ਪੁਲਿਸ ਮੁਲਾਜ਼ਮਾਂ ਦੀ ਟੀਮ ਵਿੱਚ ਸਬ ਇੰਸਪੈਕਟਰ ਰਾਮ ਦਰਸ਼ਨ ਆਪਣੀ ਪੁਲਿਸ ਟੀਮ ਨੂੰ ਲੈ ਕੇ ਸੈਕਟਰ 68 ਦੀ ਮਾਰਕੀਟ ਪਹੁੰਚੇ, ਜਿੱਥੇ ਦੋਸ਼ੀ ਬੈਠਾ ਸਿਗਰਟਾਂ ਪੀ ਰਿਹਾ ਸੀ, ਜਿਸ ਦੇ ਚਿਹਰੇ ਤੇ ਕੋਈ ਵੀ ਖੌਫ ਨਹੀਂ ਸੀ। ਉਸ ਤੋਂ ਬਾਅਦ ਉਹ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਨੂੰ ਚਕਮਾ ਦੇ ਕੇ ਪਿੰਡ ਕੁੰਬੜਾ ਵਿੱਚ ਸਥਿਤ ਲਵਲੀ ਕੇਅਰ ਟੇਕਰ ਦੀ ਪੀਜੀ ਨੇੜੇ ਵੱਡਾ ਗੁਰਦੁਆਰਾ ਪਿੰਡ ਕੁੰਬੜਾ ਵਿੱਚ ਪਹੁੰਚਿਆ ਤੇ ਪਿੱਛਾ ਕਰ ਰਹੇ ਪੁਲਿਸ ਤੇ ਦਿਲਪ੍ਰੀਤ ਦੇ ਚਾਚਾ ਮਨਜੀਤ ਸਿੰਘ ਨੇ ਪੀਜੀ ਵਿੱਚ ਉਸ ਨੂੰ ਕਾਬੂ ਕਰ ਲਿਆ। ਉਸ ਤੋਂ ਬਾਅਦ ਪੁਲਿਸ ਪਾਰਟੀ ਦੋਸ਼ੀ ਨੂੰ ਥਾਣਾ ਫੇਸ 8 ਵਿੱਚ ਛੱਡ ਕੇ ਆਈ, ਜਿੱਥੋਂ ਉਸ ਨੂੰ ਪੁਲਿਸ ਪੁੱਛਗਿੱਛ ਲਈ ਅਣਦੱਸੀ ਜਗ੍ਹਾ ਤੇ ਲੈ ਗਈ। ਪ੍ਰਧਾਨ ਕੁੰਬੜਾ ਇਸ ਦੀ ਜਾਣਕਾਰੀ ਲੈਣ ਲਈ ਥਾਣਾ ਫੇਸ 8 ਵਿੱਚ ਗਏ, ਪਰ ਪੁਲਿਸ ਮੁਲਾਜ਼ਮਾਂ ਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ। ਪ੍ਰਧਾਨ ਕੁੰਬੜਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਡੀਆਈਜੀ ਰੂਪ ਨਗਰ ਮੈਡਮ ਨੀਲੰਬਰੀ ਜਗਡੇਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਇਹ ਮਸਲਾ ਪੰਜਾਬੀ ਵਰਸਸ ਪ੍ਰਵਾਸੀਆਂ ਦਾ ਨਹੀਂ ਹੈ। ਕਾਤਲ ਪੰਜਾਬ ਦੇ ਹੀ ਵਸਨੀਕ ਹਨ, ਪਰ ਅੱਜ ਸਾਫ਼ ਹੋ ਚੁੱਕਾ ਹੈ ਕਿ ਸਾਰੇ ਦੋਸ਼ੀ ਪ੍ਰਵਾਸੀ ਹਨ।
ਰਾਹੀਂ ਅੱਜ ਸਾਰਾ ਜਿਹੜਾ ਦੱਸਣਾ ਚਾਹੁੰਦੇ ਹਾਂ ਵੀ ਜੋ ਪਿੰਡ ਕੁੰਬੜੇ 'ਚ ਪ੍ਰਵਾਸੀਆਂ ਨੇ, ਬਿਹਾਰੀਆਂ ਨੇ ਜਿਹੜੇ ਕੁੰਬੜਾ ਪਿੰਡ ਨੌਜਵਾਨਾਂ ਦੇ ਦੋ ਮੁੰਡਿਆਂ ਦੇ ਕਤਲ ਕੀਤੇ ਸੀ, ਮਰਡਰ ਕੀਤੇ ਸੀ, ਉਹਨਾਂ ਦੀ ਚੱਲਦੇ ਪਿਛਲੇ 20-25 ਦਿਨ ਤੋਂ ਲਗਾਤਾਰ ਸਾਡਾ ਜਿਹੜਾ ਸੰਘਰਸ਼ ਹੈ ਚੱਲਦਾ ਆ ਰਿਹਾ। ਪੰਜ ਬੰਦੇ ਜਿਹੜੇ ਪਹਿਲਾਂ ਫੜ ਜਾ ਚੁੱਕੇ ਸੀ। ਪੁਲਿਸ ਵੀ, ਪ੍ਰਸ਼ਾਸਨ ਵੀ ਕਹਿੰਦਾ, ਅਸੀਂ ਵੀ ਕਹਿੰਦੇ ਵੀ ਦੋ ਬੰਦੇ ਜਿਹੜੀ ਪੁਲਿਸ ਦੀ ਗ੍ਰਿਫਤਾਰੀ ਤੋਂ ਬਾਹਰ ਸੀ, ਜਿਸ ਕਰਕੇ ਸਾਨੂੰ ਧਰਨਾ ਮੁਜ਼ਾਹਰਾ ਲਾਣਾ ਪਿਆ। ਪਰਸੋਂ 9 ਤਰੀਕ ਨੂੰ ਜਿਹੜਾ ਧਰਨਾ ਵੀ ਲਾਣਾ ਪਿਆ। ਹੋਰ ਵੀ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਸੀ ਪੂਰੀਆਂ ਕਰਨੀਆਂ ਪਈਆਂ। ਪਰ ਬਹੁਤ ਹੀ ਅੱਜ ਦੁੱਖ ਦੀ ਗੱਲ ਹੈ ਕਿ ਇੱਕ ਵਿਅਕਤੀ ਅੱਜ ਉਹਨਾਂ 'ਚੋਂ ਇੱਕ ਮੁੰਡਾ ਜਿਹੜਾ ਆਪਣੀ ਇੰਸਟਾਗ੍ਰਾਮ ਤੇ ਜਾਂ ਆਪਣੀਆਂ ਵੀਡੀਓ ਅਪਲੋਡ ਕਰਕੇ ਹਥਿਆਰਾਂ ਸਮੇਤ, ਜਿਹੜਾ ਹਥਿਆਰਾਂ ਸਮੇਤ ਪੰਜਾਬੀ ਗਾਣੇ ਲਾ ਕੇ ਇੱਕ ਭਈਏ ਬਿਹਾਰੀ ਜਿਹੜੇ ਵੀਡੀਓ ਪਾ ਰਹੇ ਸੀ, ਉਹ ਜਦੋਂ ਵੀਡੀਓ ਸਾਡੇ ਕੋਲੇ ਕੱਲ ਮਿਲਦੀਆਂ, ਮੈਨੂੰ ਸਾਰੇ ਸਬੂਤ ਮਿਲ ਗਏ। ਮੈਂ ਆਪਣੇ ਕੋਲੇ ਸਾਰੇ ਸਬੂਤ ਇਕੱਠੇ ਕਰਕੇ ਉਹਨਾਂ ਦੇ ਪੇਰੈਂਟਸਾਂ ਤੱਕ, ਉਹਨਾਂ ਦਾ ਇੱਕ ਪਰਿਵਾਰ ਇੱਥੇ ਨਾਗਰ, ਇੱਕ ਬਾਲਮੀਕ ਬਰਾਦਰੀ 'ਚ ਮੁੰਡਾ ਜਿਹਨੇ 10-15 ਜਾਂ ਕਮਰੇ ਕਿਰਾਏ ਤੇ ਦਿੱਤੇ ਹੈ, ਉਹਦੇ ਚਾਚੇ ਦੀ ਕੁੜੀ ਨੇ ਜਿਹੜੀ ਸਾਰੀ ਇਨਫੋਰਮੇਸ਼ਨ ਕਿਸੇ ਲੜਕੀ ਨੂੰ ਦਿੱਤੀ। ਜਦੋਂ ਚਾਚੇ ਦੀ ਕੁੜੀ ਨੇ ਧਮਕੀਆਂ ਦਿੱਤੀਆਂ ਵੀ ਮੇਰੇ ਚਾਚੇ ਦੇ ਮੁੰਡੇ ਜਾਂ ਤਾਏ ਦੇ ਮੁੰਡੇ ਬਾਰੇ ਕਿਸੇ ਨੇ ਜਾਣਕਾਰੀ ਜੇ ਦਿੱਤੀ, ਗੱਲ ਕਰੀਏ ਤਾਂ ਉਹਦਾ ਵੀ ਇਹੀ ਹਸਰ ਕਰਾਵਾਂਗੇ। ਜਦੋਂ ਸਾਰੀ ਗੱਲ ਨਿਕਲ ਕੇ ਮੇਰੇ ਕੋਲੇ ਆਈ, ਮੈਂ ਸਾਰੀ ਵੀਡੀਓ ਫੋਟੋਆਂ ਦੇਖੀਆਂ ਤੇ ਮੈਂ ਦੋਨੇ ਪਰਿਵਾਰਾਂ ਨੂੰ ਬੁਲਾ ਕੇ, ਦਿਲਪ੍ਰੀਤ ਤੇ ਦਮਨਪ੍ਰੀਤ ਦੇ ਦੋਨੇ ਪਰਿਵਾਰਾਂ ਨੂੰ ਬੁਲਾ ਕੇ, ਉਹਨਾਂ ਦੇ ਚਾਚੇ ਤਾਇਆਂ ਨੂੰ, ਚਾਚੀਆਂ ਨੂੰ ਬੁਲਾ ਕੇ ਇਹ ਸਾਰੀ ਕਹਾਣੀ ਦੱਸੀ। ਤਾਂ ਮੈਂ ਮਾਨਯੋਗ ਐਸਐਸਪੀ ਤੱਕ ਕਿਸੇ ਰਾਹੀਂ ਪਹੁੰਚ ਕੀਤੀ, ਅਧਿਕਾਰੀ ਰਾਹੀਂ, ਪੁਲਿਸ ਅਧਿਕਾਰੀ ਰਾਹੀਂ। ਜਦੋਂ ਪਹੁੰਚ ਕੀਤੀ ਤਾਂ ਉਹਨਾਂ ਨੇ ਡਿਊਟੀ ਐਸਐਚਓ 11 ਫੇਸ ਦੀ ਲਾਈ। 11 ਫੇਸ ਐਸਐਚਓ ਕੱਲ ਮੇਰੇ ਕੋਲੇ ਜਦੋਂ ਆਪਣੀ ਫੋਰਸ ਲੈ ਕੇ ਆਇਆ ਤਾਂ ਉਹ ਕੁੜੀ ਇੱਥੋਂ ਜਿਹੜੀ ਧਮਕੀਆਂ ਦੇਣ ਵਾਲੀ ਸੀ ਉਹ ਚਲੇ ਗਈ ਸੀ, ਡਿਊਟੀ ਤੇ ਗਈ ਵੀ ਸੀ। ਤਾਂ ਅਸੀਂ ਰਾਤ ਨੂੰ ਦੇਖਿਆ ਵੀ ਰਾਤ ਨੂੰ ਵੀ ਕਿਸੇ ਤਰ੍ਹਾਂ ਲੋਟ ਨਹੀਂ ਆਇਆ। ਤਾਂ ਅੱਜ ਜਿਹੜਾ ਮੁੰਡਾ ਵੀਡੀਓ ਅਪਲੋਡ ਕਰ ਰਿਹਾ ਸੀ, ਜਿਹੜਾ ਉਹ ਉਹਦਾ ਭਰਾ ਚਾਚੇ ਦਾ ਲੜਕਾ ਸੀ, ਜਿਹੜਾ ਇਹ ਬਾਰਡਰ ਦੇ ਵਿੱਚ ਹੈ, ਸਾਰਾ ਕੁਝ ਦੇਖ ਲਿਆ, ਸਾਰੇ ਗੀਤ ਗਾਣੇ ਤੁਹਾਡੇ ਨਾਲ ਹੀ ਆਹ ਸਾਰੀਆਂ ਅਸੀਂ ਵੀਡੀਓ ਦਿਖਾ ਦੇਣੀਆਂ ਨਾਲ ਤੁਹਾਨੂੰ ਚਲਾ ਕੇ। ਤੇ ਜਦੋਂ ਅੱਜ ਸੈਕਟਰ 68 ਦੀ ਮਾਰਕੀਟ 'ਚ ਉਹ ਮੁੰਡਾ ਫਿਰ ਰਿਹਾ ਸੀ ਘੁੰਮਦਾ, ਆਂਸੂ ਸ਼ਾਇਦ ਨਾਂ ਉਹਦਾ ਮੁੰਡੇ ਦਾ, ਤਾਂ ਮਨਜੀਤ ਸਿੰਘ ਨੂੰ ਮੈਂ ਗੱਲ ਕਰੀ ਹੈ, ਜਿਹੜਾ ਦਿਲਪ੍ਰੀਤ ਦਾ ਚਾਚਾ ਜੀ ਹੈ, ਇਹਨੇ ਜਦੋਂ ਪਛਾਣਿਆ ਤਾਂ ਮੈਨੂੰ ਫੋਨ ਤੇ ਗੱਲ ਕਰੀ ਹੈ ਵੀ ਪ੍ਰਧਾਨ ਜੀ ਸੈਕਟਰ 68 ਦੀ ਮਾਰਕੀਟ 'ਚ ਫਿਰ ਰਿਹਾ ਮੈਂ, ਇਹ ਮੁੰਡਾ ਦੇਖ ਲਿਆ, ਉਹੀ ਪਛਾਣ ਲਿਆ ਜਿਹੜਾ ਵੀਡੀਓ ਅਪਲੋਡ ਕਰ ਰਿਹਾ ਤੇ ਸਾਡੇ ਇੱਥੇ ਰਹਿ ਕੇ ਗਿਆ, ਮੈਂ ਇਹਨਾਂ ਨੂੰ ਜਾਣਦਾ ਚੰਗੀ ਤਰ੍ਹਾਂ। ਜਦੋਂ ਇਹਨੇ ਗੱਲ ਕੀਤੀ ਹੈ, ਮੈਂ ਐਸਐਚਓ ਫੇਸ 11 ਮੇਰੇ ਨਾਲ ਸੰਪਰਕ ਕੀਤਾ, ਉਹ ਥੋੜ੍ਹਾ ਜਿਹਾ ਆਉਣ 'ਚ ਲੇਟ ਹੋ ਰਹੇ ਸੀ। ਮੈਂ ਫਿਰ ਰਾਮ ਦਰਸ਼ਨ, ਆਪਣੇ ਪਿੰਡ ਦਾ ਹੀ ਵਿਅਕਤੀ ਹੈ ਰਾਮ ਦਰਸ਼ਨ, ਸਬ ਇੰਸਪੈਕਟਰ ਸਾਡੇ, ਜਿਹੜੇ ਪਹਿਲਾਂ ਵੀ ਬਹੁਤ ਸਾਰੇ ਵਧੀਆ ਕੰਮ ਕਰਦੇ ਨੇ, ਸਾਡਾ ਕਲਾਸ ਫੈਲੋ ਹੈ, ਬਹੁਤ ਜਿਹੜਾ ਤਰੱਕੀ ਕਰਦਾ ਮੁੰਡਾ। ਤੇ ਉਹਨੇ ਕੀ ਕੀਤਾ ਵੀ ਮੈਂ ਗੱਡੀ ਲੈ ਕੇ ਪ੍ਰਧਾਨ ਜੀ ਆ ਜਾਂਦਾ ਹੁਣੇ। ਉਹਨੇ 3-4 ਬੰਦੇ ਆਪਣੇ ਮੁਲਾਜ਼ਮ ਸਿਵਲ ਵਰਦੀ 'ਚ ਲੈ ਕੇ ਤੁਰੰਤ ਪਹੁੰਚ ਗਿਆ ਸੈਕਟਰ 68 ਦੀ ਮਾਰਕੀਟ 'ਚ। ਜਦੋਂ ਸੈਕਟਰ 68 ਦੀ ਮਾਰਕੀਟ 'ਚ ਪਹੁੰਚੇ ਤਾਂ ਉਹ ਮੁੰਡਾ ਉੱਠ ਕੇ ਆਪਣੀ ਪੀਜੀ ਜਿੱਥੇ ਕਮਰਾ, ਜਿੱਥੇ ਵੱਡਾ ਗੁਰਦੁਆਰਾ ਪਿੰਡ ਦਾ, ਉਸ ਪੀਜੀ 'ਚ ਜਦੋਂ ਪਹੁੰਚਣ ਲੱਗਿਆ ਤਾਂ ਉਹਦਾ ਪਿੱਛਾ ਕਰਿਆ ਗਿਆ, ਜੋ ਫੜਿਆ ਗਿਆ। ਜਦੋਂ ਫੜ ਲਿਆ ਤਾਂ ਰਾਮ ਦਰਸ਼ਨ ਨੇ ਉੱਚ ਅਧਿਕਾਰੀਆਂ ਨੂੰ ਇਨਫੋਰਮੇਸ਼ਨ ਦਿੱਤੀ, ਥਾਣਾ ਫੇਸ 8 'ਚ ਉਹਨੂੰ ਛੱਡ ਕੇ ਆਏ। ਉਹ ਅੱਗੇ ਥਾਣਾ ਫੇਸ 8 ਵਾਲੇ ਸ਼ਾਇਦ ਸੀਆਈ ਟਾਪ ਲੈ ਕੇ ਕਿੱਥੇ ਲੈ ਗਏ, ਉਹ ਪੁਲਿਸ ਦੀ ਡਿਊਟੀ ਹੈ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕੀ ਕੀ ਉਹ ਤੋਂ ਮਨਾਉਂਦੀ ਹੈ, ਕਿਵੇਂ ਕਰਦੀ ਹੈ, ਉਹ ਪੁਲਿਸ ਦੀ ਇੱਕ ਜਾਂਚ ਦਾ ਵਿਸ਼ਾ ਹੈਗਾ। ਪਰ ਲੇਕਿਨ ਜਿਹੜੀ ਪੁਲਿਸ 8 ਫੇਸ ਥਾਣੇ ਦੀ ਨੂੰ ਡੀਐਸਪੀ ਜਿਹੜਾ ਬੱਲ ਹੈ, ਉਹਨੂੰ ਜਦੋਂ ਕਾਤਲ ਕੋਈ ਨਹੀਂ ਲੱਭਦੇ, ਸੈਕਟਰ 68 ਦੀ ਮਾਰਕੀਟ 'ਚ ਸ਼ਰੇਆਮ ਘੁੰਮ ਰਹੇ ਨੇ, ਪਿੰਡ ਕੁੰਬੜੇ 'ਚ ਉਹਦਾ ਪਰਿਵਾਰ ਰਹਿ ਰਿਹਾ, ਚਾਚੇ ਤਾਏ ਰਹਿ ਰਹੇ, ਚਾਚੀਆਂ ਰਹਿ ਰਹੀਆਂ, ਇਸ ਪੁਲਿਸ ਨੂੰ ਪਤਾ ਨਹੀਂ ਲੱਗਦਾ ਉਹ ਗਏ ਕਿੱਥੇ। ਯਾਰ ਬਹੁਤ ਅਨਮੋਸੀ ਦੀ ਗੱਲ ਹੈ, ਇਹ ਕਿੱਥੋਂ ਫੜ ਲਿਆਉਂਗੇ, ਲਖਨਊ ਤੋਂ ਜਾਂ ਯੂਪੀ ਤੋਂ ਜਾਂ ਬਿਹਾਰ ਤੋਂ ਜਾਂ ਬਾਹਰਲੇ ਗੈਂਗਸਟਰਾਂ ਦੀ ਗੱਲ ਕਰਦੇ, ਇਹਨਾਂ ਨੂੰ ਤਾਂ ਜਿਹੜੇ ਕਤਲ ਕਰਕੇ ਮਰਡਰ। ਤੇ ਮੈਂ ਇੱਕ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਦਿਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਡੀਆਈਜੀ ਰੂਪਨਗਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਮੈਡਮ ਨੇ ਵੀ ਪ੍ਰਵਾਸੀ ਵਰਸਸ ਪੰਜਾਬੀਆਂ ਦੀ ਕੋਈ ਗੱਲ ਨਹੀਂ ਹੈ, ਇਹ ਜਿਹੜੇ ਪੰਜਾਬ ਦੇ ਰਹਿਣ ਵਾਲੇ ਲੋਕ ਨੇ ਫਲਾਣਾ। ਪਰ ਅੱਜ ਅਸੀਂ ਵੀਡੀਓ ਉਹਨਾਂ ਨੂੰ ਡੀਆਈਜੀ ਨੂੰ ਸਰੇਆਮ ਦਿਖਾ ਸਕਦੇ ਹਾਂ, ਸਾਰੀ ਪੁਲਿਸ ਨੂੰ ਦਿਖਾ ਸਕਦੇ ਹਾਂ ਵੀ ਪਿਓਰ ਬਿਹਾਰੀ ਨੇ, ਪਿਓਰ ਭਈਏ ਨੇ ਇਹ, ਇਹਨਾਂ 'ਚ ਕੋਈ ਪੰਜਾਬੀਆਂ ਵਾਲੀ ਗੱਲ ਨਹੀਂ ਹੈ। ਅਸੀਂ ਸਾਰਾ ਕੁਝ ਦਿਖਾਉਂਦੇ ਤਾਂ ਕਿ ਪੁਲਿਸ ਜਿਹੜੀ ਲੋਕਾਂ ਨੂੰ ਗੁੰਮਰਾਹ ਨਾ ਕਰੇ।
ਪੰਜਾਬ ਦੇ ਮੁੱਖ ਮੰਤਰੀ ਦੇ ਆਦੇਸ਼ਾਂ ਦੇ ਬਾਵਜੂਦ ਕੱਚੇ ਬੱਸ ਚਾਲਕਾਂ ਨੂੰ ਪੱਕਾ ਨਹੀਂ ਕੀਤਾ ਗਿਆ। ਇਸੇ ਕਰਕੇ ਅੱਜ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ roadways Punbus PRTC contract worker union Punjab ਵੱਲੋਂ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਰੇਸ਼ਮ ਸਿੰਘ ਗਿੱਲ ਨੇ ਕਿਹਾ ਹੈ ਕਿ ਬਾਹਰਲੇ ਰਾਜਾਂ ਤੋਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਚੱਲ ਰਹੀਆਂ ਹਨ, ਜਿਹੜੀਆਂ ਟਰਾਂਸਪੋਰਟ ਮਹਿਕਮੇ ਨੂੰ ਕਰੋੜਾਂ ਦਾ ਚੂਨਾ ਲਗਾ ਰਹੀਆਂ ਹਨ।
ਪੰਜਾਬ ਦੀ ਵਿਧਾਨ ਸਭਾ 'ਚ ਜਾ ਕੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤੇ ਕਿ ਅਸੀਂ ਜਿਹੜੇ ਆ ਠੇਕੇਦਾਰ ਵਿਚੋਲੀਏ ਜਿਹੜੇ ਉਹ ਕੱਢ ਦਾਂਗੇ ਤੇ ਸਿੱਧੀ ਤਨਖਾਹ ਜਿਹੜੀ ਮਹਿਕਮਿਆਂ 'ਚੋਂ ਮੁਲਾਜ਼ਮਾਂ ਨੂੰ ਦੇਵਾਂਗੇ। ਪਰ ਹਾਲਾਤ ਕੀ ਹੋਏ? ਹਾਲਾਤ ਉਹਦੇ ਉਲਟ ਚੱਲਣ ਦੇ ਅੱਜ ਦੀ ਸਥਿਤੀ 'ਚ। ਸੋ ਪੰਜਾਬ ਦੀ ਜਿਹੜੀ ਟਰਾਂਸਪੋਰਟ ਵਿਭਾਗ ਉਹਦੇ 'ਚ ਚਾਹੇ PRTC ਦੀ ਗੱਲ ਕਰੀਏ, ਚਾਹੇ ਪਨਬਸ ਦੀ ਗੱਲ ਕਰੀਏ, ਪੰਜਾਬ ਰੋਡਵੇਜ਼ ਦੀ, ਸੋ ਇਹਨਾਂ ਦੋਨਾਂ ਅਦਾਰਿਆਂ ਦੇ ਵਿੱਚ ਅਸੀਂ ਇੱਕ ਮੁਲਾਜ਼ਮ ਜਥੇਬੰਦੀ ਸਾਂਝੇ ਤੌਰ ਤੇ ਕੱਚੇ ਮੁਲਾਜ਼ਮਾਂ ਦੀ ਬਣਾ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਸੋ ਸਾਡੇ ਹਾਲਾਤ ਦਿਨ ਪਰ ਦਿਨ ਜਿਹੜੇ ਆ ਉਹ ਵਿਗੜਦੇ ਜਾਂਦੇ ਪਏ ਆ, ਕਿਉਂਕਿ ਸਥਿਤੀ ਇਹੋ ਜਿਹੀ ਬਣ ਗਈ ਕਿ ਸੰਘਰਸ਼ ਕਰਦੇ ਕਰਦੇ ਜਿੱਥੇ ਪਿਛਲੀਆਂ ਸਰਕਾਰਾਂ ਆਉਂਦੀਆਂ ਸੀ ਤੇ ਆਉਣ ਸਾਰ ਹੀ ਪਹਿਲੇ ਸਾਲਾਂ ਦੇ ਵਿੱਚ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਦੀਆਂ ਸੀ, ਚਾਹੇ ਉਹ ਬੱਸਾਂ ਪਾਉਣ ਦੀ ਗੱਲ ਹੀ ਕਰੀਏ ਮੋਟੀ। ਮੌਜੂਦਾ ਸਰਕਾਰ ਨੇ 400 ਬੱਸ ਕੰਡਮ ਹੋ ਗਈ ਆ, ਕੋਈ ਵੀ ਬੱਸ ਪਾਉਣ ਦੀ ਗੱਲ ਨਹੀਂ ਕੀਤੀ। 3 ਸਾਲ ਬੀਤ ਚੁੱਕੇ ਆ, ਜਦਕਿ ਪਹਿਲੇ ਸਮਿਆਂ ਦੇ ਵਿੱਚ ਇਹ ਹੁੰਦਾ ਰਿਹਾ ਕਿ ਹਰ ਸਾਲ 100 ਤੋਂ ਲੈ ਕੇ 200 ਬੱਸ ਹੈ ਜਿਹੜੀ ਹਰ ਸਾਲ ਪੈਂਦੀ ਰਹੀ ਆ ਤੇ ਨਾਲ ਦੀ ਨਾਲ ਨਵੀਆਂ ਬੱਸਾਂ ਆਉਂਦੀਆਂ ਰਹੀਆਂ, ਪੁਰਾਣੀਆਂ ਕੰਡਮ ਹੁੰਦੀਆਂ ਰਹੀਆਂ। ਅੱਜ ਦੀ ਸਥਿਤੀ ਇਹੋ ਜਿਹੀ ਕਿ 400 ਬੱਸਾਂ ਕੰਡਮ ਹੋ ਗਈਆਂ, ਕੋਈ ਵੀ ਬੱਸ ਨਵੀਂ ਨਹੀਂ ਪਾਈ ਜਾ ਰਹੀ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜਾਂ ਜਿਹੜਾ ਤਨਖਾਹ ਵਾਧਾ ਤਾਂ ਕਰਨਾ ਜਾਂ ਰੈਗੂਲਰ ਕਰਨ ਵਾਲੀ ਗੱਲ ਤਾਂ ਇੱਕ ਪਾਸੇ ਆ। ਅੱਜ ਦੀ ਸਥਿਤੀ ਇਹੋ ਜਿਹੀ ਆ ਕਿ ਅੱਜ 11 ਤਰੀਕ 'ਚ ਬੈਠੇ ਆ ਤੇ ਹਰ ਮਹੀਨੇ ਹੀ ਲਗਭਗ 20-20 ਤਰੀਕ ਹੋ ਜਾਂਦੀ ਹੈ ਜਿਹੜੀ ਸਾਡੀ ਤਨਖਾਹ ਏ, ਉਹ ਤਨਖਾਹ ਜਿਹੜੀ ਨਾ ਮਾਤਰ ਤਨਖਾਹ ਸਾਡੇ ਖਾਤਿਆਂ 'ਚ ਆਉਣੀ ਹੁੰਦੀ, ਉਹ ਵੀ ਤਨਖਾਹ ਕਈ ਵਾਰੀ 15, ਕਈ ਵਾਰੀ 20 ਤਰੀਕ ਨੂੰ ਸੰਘਰਸ਼ ਕਰਕੇ ਮੁਲਾਜ਼ਮਾਂ ਨੂੰ ਤਨਖਾਹ ਲੈਣੀ ਪੈਂਦੀ ਜਿਹੜੇ ਕੱਚੇ ਮੁਲਾਜ਼ਮ ਕੰਮ ਕਰਦੇ ਆ। ਸੋ ਹਾਲਾਤ ਇਹੋ ਜਿਹੇ ਆ। ਪਿਛਲੇ ਦਿਨਾਂ 'ਚ ਸੰਘਰਸ਼ ਕੀਤਾ, ਜਦੋਂ ਜਲੰਧਰ ਦੀਆਂ ਜਿਮਨੀ ਚੋਣਾਂ ਸੀ ਉਸ ਸਮੇਂ ਵੀ ਅਸੀਂ ਲੜਾਈ ਲੜੀ, ਆਪਣੇ ਸੰਘਰਸ਼ ਕੀਤੇ ਤੇ ਪੰਜਾਬ ਦੇ ਮੁੱਖ ਮੰਤਰੀ ਨੇ 1 ਜੁਲਾਈ ਨੂੰ ਮੀਟਿੰਗ ਕਰਕੇ, ਜਿਹੜੀ ਮੀਟਿੰਗ ਕੇ ਅਸੀਂ ਕਹਿ ਸਕਦੇ ਕਿ ਪੈਨਲ ਮੀਟਿੰਗ ਹੋਈ ਤੇ ਸਾਨੂੰ ਆਸ ਬੱਝੀ ਕਿ ਸਰਕਾਰ ਕੋਈ ਨਾ ਕੋਈ ਹੱਲ ਕੱਢੂਗੀ। ਸੋ ਉਸ ਮੀਟਿੰਗ ਦੇ ਵਿੱਚ ਇੱਕ ਕਮੇਟੀ ਬਣਾਉਣ ਦੀ ਗੱਲ ਕੀਤੀ ਕਿ ਟਰਾਂਸਪੋਰਟ ਵਿਭਾਗ ਦੀ ਇੱਕ ਵੱਖਰੀ ਪਾਲਿਸੀ ਬਣਾਈ ਜਾਵੇ, ਜਿਹਦੇ ਵਿੱਚ ਸਾਡੀਆਂ ਮੰਗਾਂ ਸੀਗੀਆਂ ਮੁੱਖ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਠੇਕੇਦਾਰ ਬਾਹਰ ਕੱਢਿਆ ਜਾਵੇ, ਕਿਲੋਮੀਟਰ ਸਕੀਮ ਬੱਸਾਂ ਬੰਦ ਕੀਤੀਆਂ ਜਾਣ, ਸਰਕਾਰੀ ਬੱਸਾਂ ਦੀ ਗਿਣਤੀ 10,000 ਕੀਤੀ ਜਾਵੇ, ਪਲੱਸ ਨਾਲ ਦੀ ਨਾਲ ਟਰਾਂਸਪੋਰਟ ਮਾਫੀਆ ਖਤਮ ਕੀਤਾ ਜਾਵੇ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਸੰਘਰਸ਼ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਮੰਗਾਂ ਦੇ ਉੱਪਰ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਟਰਾਂਸਪੋਰਟ ਮਿਨਿਸਟਰ ਪਲੱਸ ਸਾਡੇ ਟਰਾਂਸਪੋਰਟ ਦੇ ਜਿਹੜੇ ਅਧਿਕਾਰੀ ਸੀ, ਜਿਹਦੇ 'ਚ ਸੈਕਟਰੀ ਸਟੇਟ ਟਰਾਂਸਪੋਰਟ ਤੇ ਦੋਨਾਂ ਵਿਭਾਗਾਂ ਦੇ PRTC ਤੇ ਪਨਬਸ ਦੇ MD ਨੂੰ ਲਾਇਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਮੰਗਾਂ ਦਾ ਹੱਲ ਕੱਢਣ ਦੀ ਗੱਲ ਕੀਤੀ।
ਸੋ ਬੜੀ ਬਦਕਿਸਮਤੀ ਕਹਿ ਸਕਦੇ ਆ ਕਿ ਅੱਜ 5 ਮਹੀਨੇ ਬੀਤ ਚੁੱਕੇ ਆ, ਪਰੰਤੂ ਉਹ ਕਮੇਟੀ ਜਿਹੜੀ ਆ ਉਹ ਹਰ ਮੀਟਿੰਗ ਦੇ ਵਿੱਚ ਉਸ ਰੂਪਰੇਖਾ ਨੂੰ ਜਿਹੜੀ ਪਿਛਲੀ ਵਾਰੀ ਤਿਆਰ ਹੁੰਦੀ ਉਹਨੂੰ ਬਦਲ ਦਿੱਤਾ ਜਾਂਦਾ। ਸੋ ਸਪਸ਼ਟ ਆ ਕਿ ਨਾ ਮੁਲਾਜ਼ਮਾਂ ਨੂੰ ਪੱਕੇ ਕਰਕੇ ਸਰਕਾਰ ਰਾਜੀ ਆ, ਨਾ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾ ਕੇ ਵਿਭਾਗਾਂ ਦਾ ਨਿੱਜੀਕਰਨ ਕਰ ਰਹੇ ਆ ਉਹਨੂੰ ਬੰਦ ਕਰਨ ਵਾਲੇ ਪਾਸੇ ਆ ਰਹੇ ਆ, ਨਾ ਹੀ ਸਰਕਾਰੀ ਬੱਸਾਂ ਪਾਉਣ ਵਾਲੇ ਪਾਸੇ ਆ ਰਹੇ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਦੁਬਾਰਾ ਤੋਂ ਫਿਰ ਸੰਘਰਸ਼ ਵਾਲੇ ਪਾਸੇ ਨੂੰ ਜਾਣਾ ਪੈ ਰਿਹਾ। ਸੋ ਜਿਹਦੇ ਵਿੱਚ ਅਸੀਂ ਮਜਬੂਰੀ 'ਚ ਸੰਘਰਸ਼ ਲਿਖਿਆ, ਕਿਉਂਕਿ ਟਰਾਂਸਪੋਰਟ ਮਿਨਿਸਟਰ ਨਾਲ ਅਸੀਂ ਪਿਛਲੇ ਦਿਨੀ ਮੀਟਿੰਗ ਕਰਕੇ ਲਗਾਤਾਰ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਰਿਹਾ ਸੀ, ਉਹਨਾਂ ਨੂੰ ਡਾਕੂਮੈਂਟ ਸਾਰੇ ਦਿੱਤੇ ਕਿ ਜਿਹੜੇ ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਵੱਖ-ਵੱਖ ਜਿਹੜੇ ਸੂਬੇ ਨੇ ਦੂਸਰੇ ਗੁਆਂਢੀ, ਉਹਨਾਂ ਸੂਬਿਆਂ ਦੇ ਵਿੱਚ 3 ਸਾਲ 5 ਸਾਲ ਵਾਲੇ ਮੁਲਾਜ਼ਮ ਪੱਕੇ ਕੀਤੇ ਆ ਜਾਂ ਮੁਲਾਜ਼ਮਾਂ ਨੂੰ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕਰਕੇ ਠੇਕੇਦਾਰ ਵਿਚੋਲੀਏ ਕੱਢੇ ਆ। ਸੋ ਜਿਹੜੇ ਠੇਕੇਦਾਰਾਂ ਨੂੰ ਹਰਿਆਣੇ ਚੋਂ ਜਾਂ ਹੋਰ ਸੂਬਿਆਂ ਚੋਂ ਭਜਾਇਆ ਗਿਆ ਵਾ ਕਿ ਉਹ ਠੇਕੇਦਾਰ ਉੱਥੋਂ ਬਲੈਕ ਲਿਸਟ ਹੋ ਗਏ ਜਾਂ ਭਜਾ ਦਿੱਤੇ ਕਿ ਉਹ ਠੇਕੇਦਾਰ ਇੱਥੇ ਨਹੀਂ ਰੱਖਣੇ, ਉਹ ਠੇਕੇਦਾਰਾਂ ਨੂੰ ਆਉਂਦਿਆਂ ਹੀ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਨੇ ਪੰਜਾਬ 'ਚ ਉਹਨਾਂ ਨੂੰ ਪ੍ਰਵੇਸ਼ ਦਿੱਤਾ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਉਹ ਠੇਕੇਦਾਰ ਹਰਿਆਣੇ ਦੇ ਠੇਕੇਦਾਰ ਵਾੜ ਕੇ ਜਿਹੜਾ GST ਦੇ ਨਾਂ ਤੇ ਵੱਡੇ ਪੱਧਰ ਤੇ ਲੁੱਟ ਕਹਿ ਸਕਦੇ ਹੋ ਰਹੀ ਆ, ਉਹ ਪੰਜਾਬ ਦਾ ਪੈਸਾ ਹਰਿਆਣੇ ਤੇ ਦਿੱਲੀ ਨੂੰ ਜਾ ਰਿਹਾ, ਉੱਥੋਂ ਦੇ ਠੇਕੇਦਾਰ ਵਿੱਚ ਲਿਆਂਦੇ ਹੋਏ ਉਹ GST ਦੇ ਨਾਂ ਤੇ ਲਗਭਗ 25 ਤੋਂ 26 ਕਰੋੜ ਰੁਪਇਆ ਜਿਹੜਾ ਇੱਕ ਸਾਲ ਦਾ ਟਰਾਂਸਪੋਰਟ ਵਿਭਾਗ ਦਾ PRTC ਦੇ ਪਨਬਸ ਦਾ ਜਿਹੜਾ GST ਦੇ ਨਾਂ ਤੇ ਜਾ ਰਿਹਾ, ਉਹ ਬਾਹਰੀ ਸੂਬਿਆਂ ਨੂੰ ਜਾ ਰਿਹਾ।
ਦੇਰ ਸ਼ਾਮ ਦੋ ਵਿਅਕਤੀਆਂ ਨੇ ਚੰਨੂਵਾਲਾ ਰੋਡ ਤੇ ਸਥਿਤ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮੋਗਾ ਸ਼ਹਿਰ ਦੇ ਬਾਗਾ ਪੁਰਾਣਾ ਚੰਨੂਵਾਲਾ ਰੋਡ ਤੇ ਸਥਿਤ ਇੱਕ ਕਰਿਆਨੇ ਦੀ ਦੁਕਾਨ ਨੂੰ ਦੋ ਨਕਾਬਪੋਸ਼ ਵਿਅਕਤੀਆਂ ਨੇ ਪਿਸਤੌਲ ਦੀ ਨੋਕ ਤੇ ਨਿਸ਼ਾਨਾ ਬਣਾਇਆ, ਜਿਸ ਦੀ ਪੁਲਿਸ ਜਾਂਚ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਮੁਖੀ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਸ਼ਾਮੀ ਦੋ ਨਕਾਬਪੋਸ਼ ਵਿਅਕਤੀ ਚੰਨੂਵਾਲਾ ਰੋਡ ਤੇ ਸਥਿਤ ਮਦਨ ਮੋਹਨ ਕਰਿਆਨਾ ਦੀ ਦੁਕਾਨ 'ਚ ਦਾਖਲ ਹੋਏ ਤੇ ਪਿਸਤੌਲ ਦਿਖਾ ਕੇ ਦੁਕਾਨ 'ਚ ਆ ਗਏ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ।
ਸਰ, ਅੱਜ ਸ਼ਾਮ ਨੂੰ ਇੱਕ ਵਾਰਦਾਤ ਹੋਈ ਆ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਮਾਮਲਾ ਹੋਇਆ ਸਰ ਸਾਰਾ?
ਅੱਜ ਸ਼ਾਮ ਕਰੀਬ 6:30 ਵਜੇ ਦੇ ਕਰੀਬ ਇੱਥੇ ਸਾਡੇ ਬਾਘਾ ਪੁਰਾਣਾ ਤੇ ਚੰਨੂਵਾਲਾ ਰੋਡ ਦੇ ਉੱਪਰ ਇੱਕ ਦੁਕਾਨ ਹੈ ਜਿਹੜੀ ਮਦਨ ਮੋਹਨ ਜੀ ਦੀ ਕਰਿਆਨੇ ਦੀ, ਉਸ ਦੇ ਉੱਪਰ ਜਿਹੜੇ ਦੋ ਸ਼ਖਸ ਆਏ ਜਿਨ੍ਹਾਂ ਕੋਲੇ ਕੋਈ ਪਿਸਤੌਲ ਨੁਮਾ ਚੀਜ਼ ਸੀਗੀ। ਉਹ ਸੋ ਉਹਦੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਮਿਲੀ ਹੈ, ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਉਹ ਵੀਡੀਓ ਨੂੰ ਦੇਖ ਕੇ ਤੇ ਅਸੀਂ ਉਹਦੇ ਅੱਗੇ ਜਿਹੜੀ ਕਾਰਵਾਈ ਕਰ ਰਹੇ ਹਾਂ। ਸੋ ਮੇਰੀ ਦੁਕਾਨਦਾਰ ਦੇ ਨਾਲ ਵੀ ਗੱਲ ਹੋ ਗਈ ਸੀਗੀ। ਸੋ ਦੁਕਾਨਦਾਰ ਨੇ ਸਾਨੂੰ ਇਹੀ ਦੱਸਿਆ ਕਿ ਇਹ ਜਿਹੜੇ ਦੋ ਸ਼ਖਸ ਆਏ ਸਾਨੂੰ ਮੈਨੂੰ ਮਾਰਤਾ ਮਾਰਤਾ ਕਰਕੇ ਤੇ ਜਿਹੜਾ ਮੇਰੇ ਕੋਲੋਂ ਇੱਕ ਬੈਗ ਸੀਗਾ, ਲਿਫਾਫਾ ਸੀਗਾ, ਉਹ ਲੈ ਗਏ। ਉਹਦੇ ਵਿੱਚ ਕੋਈ ਕੈਸ਼ ਵਗੈਰਾ ਤਾਂ ਕੋਈ ਜ਼ਿਆਦਾ ਨਹੀਂ ਸੀਗਾ, ਪਰ ਕਾਗਜ਼ ਪੱਤਰ ਕਹਿੰਦੇ ਸਾਡੇ ਉਹਦੇ ਵਿੱਚ ਜ਼ਰੂਰ ਸੀਗੇ, ਉਹ ਇਹ ਜ਼ਰੂਰ ਸਾਡੇ ਤੋਂ ਖੋਹ ਕੇ ਜਿਹੜੇ ਲੈ ਕੇ ਗਏ ਆ। ਅਸੀਂ ਸੀਸੀਟੀਵੀ ਫੁਟੇਜ ਦੇ ਜਿਹੜੀ ਟੀਮਾਂ ਲਾ ਦਿੱਤੀਆਂ ਗਈਆਂ, ਅੱਗੇ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਅਸੀਂ ਬਿਆਨ ਲਿਖ ਕੇ ਇਹਨਾਂ ਦਾ ਅਸੀਂ ਪਰਚਾ ਦਰਜ ਕਰਕੇ ਜਲਦੀ ਜਲਦੀ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਿੱਖ ਪੰਥ ਦੀ ਮਹਾਨ ਹਸਤੀ ਦੀਵਾਨ ਟੋਡਰਮਲ ਜੀ ਦੀ ਜਹਾਜ਼ ਹਵੇਲੀ ਨੂੰ ਉਸਾਰਨ ਦੇ ਲਈ ਦੀਵਾਨ ਟੋਡਰਮਲ ਵਿਰਾਸਤ ਫਾਊਂਡੇਸ਼ਨ ਪੰਜਾਬ ਪੱਬਾ ਭਾਰ ਹੈ। ਉਹਨਾਂ ਵੱਲੋਂ ਦੀਵਾਨ ਟੋਡਰਮਲ ਜੀ ਦੀ ਵਿਰਾਸਤ ਦੀ ਪੁਰਾਣੀ ਦਿੱਖ ਬਹਾਲ ਕਰਨ ਦੇ ਲਈ ਇਸ ਹਵੇਲੀ ਨੂੰ ਵਿਕਸਿਤ ਕੀਤਾ ਜਾ ਰਿਹਾ ਤੇ ਅਜਿਹੇ ਵਿੱਚ ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਵੀ ਦਿੱਤਾ ਜਾ ਰਿਹਾ ਹੈ। ਉਕਤ ਕਾਰਜ ਨੂੰ ਪੂਰਾ ਕਰਨ ਦੇ ਲਈ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਦੀਵਾਨ ਟੋਡਰਮਲ ਜੀ ਦੇ ਜਹਾਜ਼ ਹਵੇਲੀ ਵਿਖੇ ਦੀਵਾਨ ਟੋਡਰਮਲ ਵਿਰਾਸਤ ਫਾਊਂਡੇਸ਼ਨ ਪੰਜਾਬ ਦੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਗਈ ਤੇ ਮੌਕੇ ਦਾ ਜਾਇਜ਼ਾ ਲਿਆ ਗਿਆ।
ਅੱਜ ਅਸੀਂ ਸਾਡੀ ਜਿਹੜੀ ਮਹਾਨ ਧਰੋਹਰ ਹੈ, ਜਹਾਜ਼ ਹਵੇਲੀ ਕਹਿੰਦੇ ਇਹਨੂੰ, ਦੀਵਾਨ ਟੋਡਰਮਲ ਦੀ ਹਵੇਲੀ, ਉੱਥੇ ਖੜ੍ਹੇ ਆ। ਦੀਵਾਨ ਟੋਡਰਮਲ ਜਿਹੜੀ ਫਾਊਂਡੇਸ਼ਨ ਹੈ, ਉਹਦੇ ਵੱਲੋਂ ਇਹ ਸਾਰਾ ਕਾਰਜ ਕਰਿਆ ਜਾ ਰਿਹਾ ਅੰਡਰ ਹਾਈ ਕੋਰਟ ਦੀ ਆਬਜ਼ਰਵੇਸ਼ਨ ਦੇ ਨਾਲ, ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ। ਸਾਡੇ ਸਤਿਕਾਰਯੋਗ ਸ਼ਖਸੀਅਤਾਂ ਖੜ੍ਹੀਆਂ ਨੇ, ਜਿਨ੍ਹਾਂ ਦੀ ਤਲਾਨੀ ਤੋਂ ਬਾਠ ਸਾਹਿਬ ਖੜ੍ਹੇ, ਸਾਡੇ ਪ੍ਰਧਾਨ ਜੀ। ਇਹਨਾਂ ਦੀ ਬਦੌਲਤ ਇਹ ਜਿਹੜਾ ਕੰਮ ਹੈ ਬੜੇ ਚੰਗੇ ਤਰੀਕੇ ਨਾਲ, ਔਰ ਜਿਹੜੀ ਦਿੱਖ ਹੈ ਸਾਡੀ ਦੀਵਾਨ ਟੋਡਰਮਲ ਦੀ ਹਵੇਲੀ ਦੀ, ਉਹ ਉਹੀ ਰਹੂਗੀ। ਤੇ ਆ ਬਾਹਰ ਤੁਸੀਂ ਦੇਖ ਰਹੇ ਆ, ਹਾਈ ਕੋਰਟ ਦੇ ਵਿੱਚ ਇੱਕ ਕੇਸ ਪੈਂਡਿੰਗ ਹੈ ਤੇ ਉਹਨਾਂ ਦੀ ਡਾਇਰੈਕਸ਼ਨ ਨਾਲ ਹੋ ਰਿਹਾ। ਅਸੀਂ ਅੱਜ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਵੀ ਮਦਦ ਚਾਹੀਦੀ ਹੈ, ਉਹਦੇ ਲਈ ਆਏ ਹਾਂ। ਸਾਡੇ ਨਾਲ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਇੱਥੇ ਰਸਤੇ ਚੈੱਕ ਕੀਤੇ ਨੇ। ਹੋਰ ਜਿਹੜਾ ਅੱਗੇ ਕੁਛ ਕਰ ਸਕਦੀ ਹੈ ਪੰਜਾਬ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਸਖਤ ਨਿਰਦੇਸ਼ ਨੇ ਕਿ ਪੂਰਾ ਕੋਆਪਰੇਟ ਕਰਕੇ ਜੋ ਵੀ ਲੋੜ ਹੈ ਸਾਡੇ ਫਾਊਂਡੇਸ਼ਨ ਨੂੰ, ਅਸੀਂ ਇਹਨਾਂ ਨੂੰ ਦਈਏ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੰਜਾਬ ਸਰਕਾਰ ਵੱਲੋਂ ਜੋ ਵੀ ਸਾਨੂੰ ਕਰਨਾ ਪਿਆ ਇਸ ਵਿਰਾਸਤ ਹਵੇਲੀ ਲਈ, ਜਿਹੜੀ ਕਿ ਪੁਰਾਣੀ ਦਿੱਖ ਅਸੀਂ ਬਹਾਲ ਕਰਕੇ ਉਸ ਤਰ੍ਹਾਂ ਹੀ ਬਣਾਉਣੀ ਆ, ਉਹਦੇ ਲਈ ਜੋ ਬਾਹਰ ਸਾਨੂੰ ਕਰਨਾ ਪਿਆ ਟ੍ਰੈਫਿਕ ਦਾ ਜਾਂ ਸੜਕਾਂ ਦਾ, ਉਹ ਸਾਰਾ ਪੰਜਾਬ ਸਰਕਾਰ ਕਰੂਗੀ, ਇਹ ਮੈਂ ਵਿਸ਼ਵਾਸ ਦਿਵਾਉਣਾ।
ਹਾਂਜੀ, ਦਾਸ ਬਹਾਦਰ ਸਿੰਘ ਵਿਰਾਸਤ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਇਹ ਇਨਫੋਰਮੇਸ਼ਨ ਦੇਣਾ ਚਾਹੁੰਦਾ ਆਪ ਜੀ ਸਾਰਿਆਂ ਨੂੰ ਕਿ ਇਹ ਕਾਰਜ ਹਜੇ ਸ਼੍ਰੋਮਣੀ ਕਮੇਟੀ ਅਤੇ ਪੰਜਾਬ ਸਰਕਾਰ ਅਤੇ ਪੁਰਾਤਨ ਵਿਭਾਗ, ਇਹ ਤਿੰਨਾਂ ਦੇ ਸਹਿਯੋਗ ਨਾਲ ਹੋ ਰਿਹਾ, ਜਿਹਦੇ ਵਿੱਚ ਹਜੇ ਸਾਨੂੰ ਕੁਝ ਪਰਮਿਸ਼ਨਾਂ ਹੋਰ ਚਾਹੀਦੀਆਂ, ਉਹਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ। ਜਿੱਦਣ ਪਰਮਿਸ਼ਨਾਂ ਹੋ ਜਾਂਦੀਆਂ, ਉਦੋਂ ਤੋਂ ਅਸੀਂ 2 ਸਾਲ ਦਾ ਸਮੇਂ ਜਿਹੜਾ ਲੈ ਕੇ ਚੱਲ ਰਹੇ ਹਾਂ ਕਿ 2 ਸਾਲ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਹਵੇਲੀ ਦੀ ਜਿਹੜੀ ਪੁਰਾਤਨ ਲੁੱਕ, ਉਹ ਸਾਰਾ ਕੁਝ ਤਿਆਰ ਕਰਕੇ ਅਸੀਂ ਸੰਗਤਾਂ ਦੇ ਸਪੁਰਦ ਕਰ ਸਕਦੇ ਹਾਂ ਜੀ।
ਅੱਛਾ, ਹੁਣ ਕੋਈ ਦਿੱਕਤ ਤਾਂ ਨਹੀਂ ਹੈ ਜਿਹਦੇ ਲਈ ਤੁਹਾਨੂੰ ਕੋਈ ਤੁਹਾਡੀ ਡਿਮਾਂਡ ਹੋਵੇ?
ਹਜੇ ਸਾਨੂੰ ਜੀ ਪਰਮਿਸ਼ਨਾਂ ਹੋਰ ਚਾਹੀਦੀਆਂ, ਸ਼੍ਰੋਮਣੀ ਕਮੇਟੀ ਵੱਲੋਂ ਵੀ ਔਰ ਪੁਰਾਤਨ ਵਿਭਾਗ ਵੱਲੋਂ।
ਉਹਦੇ ਵੱਲੋਂ ਸਹਿਯੋਗ ਮਿਲ ਰਿਹਾ ਪੂਰਾ?
ਹਾਂਜੀ, ਮਿਲ ਰਿਹਾ ਜੀ।
ਪੰਜਾਬ ਸਰਕਾਰ ਵੱਲੋਂ ਸਹਿਯੋਗ?
ਪੰਜਾਬ ਸਰਕਾਰ ਵੱਲੋਂ ਪੂਰਾ ਭਰਪੂਰ ਸਹਿਯੋਗ ਮਿਲ ਰਿਹਾ ਜੀ।
ਰੋਹਤਕ ਦੇ ਜ਼ਿਲ੍ਹਾ ਸਿਵਲ ਹਸਪਤਾਲ ਵਿੱਚ ਤਾਇਨਾਤ ਡਾਕਟਰ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਡਾਕਟਰ ਨੇ ਐਮਰਜੈਂਸੀ ਵਿਭਾਗ ਵਿੱਚ ਡਿਊਟੀ ਤੇ ਸੀ ਤੇ ਇਸ ਦੌਰਾਨ ਇੱਕ ਕਾਰ ਵਿੱਚ ਆਏ ਤਿੰਨ ਨੌਜਵਾਨਾਂ ਨੇ ਉਸ ਨਾਲ ਬਹਿਸ ਕਰ ਲਿੱਤੀ ਤੇ ਉਸ ਦੀ ਕੁੱਟਮਾਰ ਵੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਪੁਸ਼ਪਿੰਦਰ ਨੇ ਆਰਿਆ ਨਗਰ ਥਾਣੇ ਵਿੱਚ ਬਾਹਰ ਡਿਊਟੀ ਤੇ ਮੌਜੂਦ ਡਾਕਟਰ ਦੀ ਕੁੱਟਮਾਰ ਕੀਤੀ। ਉਹਨਾਂ ਦੱਸਿਆ ਹੈ ਕਿ ਡਾਕਟਰ ਇੰਦਰਜੀਤ 8 ਦਸੰਬਰ ਦੀ ਰਾਤ 11:45 ਵਜੇ ਜ਼ਿਲ੍ਹਾ ਸਿਵਲ ਹਸਪਤਾਲ ਵਿੱਚ ਡਿਊਟੀ ਕਰ ਰਿਹਾ ਸੀ ਤੇ ਇਸ ਦੌਰਾਨ ਐਮਰਜੈਂਸੀ ਵਿਭਾਗ ਦੇ ਗੇਟ ਕੋਲ ਤਿੰਨ ਵਿਅਕਤੀਆਂ ਨੇ ਉਸ ਦੀ ਕੁੱਟਮਾਰ ਕੀਤੀ।
Doctor Pushpinder, incharge civil hospital Rohtak. कल सवेरे एक मामला संज्ञान में आया कि रात्रि में डॉक्टर इंद्रजीत जो आईसीयू में कार्यरत हैं, उनका पहले कहा सुनी हुई इमरजेंसी दीवार के सामने, फिर उसके बाद कुछ हाथापाई भी हुई। असल में मामला क्या है, इस बात का भी कोई पता नहीं चला। बाकी क्योंकि मामला मार पिटाई का है और अस्पताल परिसर में है, इसलिए कार्रवाई करना जरूरी था और उच्च अधिकारियों को इसके बारे में अवगत करा दिया गया है।
कौन लोग थे, कोई आइडेंटिफाई?
ये अज्ञात व्यक्ति थे, इनके बारे में अभी तक कुछ नहीं पता चला और कोई स्विफ्ट गाड़ी में आए थे और पता भाग गए, जिसका नंबर भी नोट नहीं कर पाए।
सर, क्या किसी पेशेंट को लेके आए थे या वैसे ही?
ऐसा कुछ जानकारी नहीं है कि किसी पेशेंट के साथ आए थे या कोई आपसी रंजिश थी, ऐसा कुछ संज्ञान में।
एहतियात के तौर पे क्या किया गया?
एहतियात के तौर पे वैसे तो दो सिक्योरिटी गार्ड और पुलिस वाले थे, पर लेकिन वो तीन बंदे थे, ओवर पार करके वो चले गए और आगे से हमने इमरजेंसी में एक सिक्योरिटी गार्ड को डेप्यूट कर दिया है, वो वहीं बैठेगा और उसके जो भी पेशेंट आएगा उसकी एंट्री करेगा।
आपको लगता है कि केवल डॉक्टर पर ही हमला करने के लिए आए थे?
ऐसा नहीं लगता, वो कोई आपसी कुछ कहा सुनी होगी उनकी, उसकी वजह से हो सकता है।
क्या डॉक्टरों में रोष है?
डॉक्टर में बहुत रोष है इस बात के लिए, क्योंकि अस्पताल परिसर में इस तरह की वारदात हुई तो डॉक्टर में खासकर रोष है।
क्या डॉक्टर भी सुरक्षित नहीं है?
नहीं, डॉक्टर के हम सुरक्षा वैसे तो पुख्ता बंदोबस्त कर रखे हैं, उसमें हमने सिक्योरिटी गार्ड भी लगा रखी है और पुलिस पर्सनल भी हैं, लेकिन फिर भी कभी कभी ऐसी वारदात हो जाती है।
मामला दर्ज हो चुका है?
मामला दर्ज हो चुका है, हाँ जी। और उच्च अधिकारियों के बारे में इसके बारे में ज्ञात करवा दिया गया है और एसपी साहब को बता दिया गया है।
ਰਾਸ਼ਟਰ ਰਕਸ਼ਾ ਮੰਚ ਦੇ ਬੈਨਰ ਹੇਠ ਫਰੀਦਾਬਾਦ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਬੰਗਲਾਦੇਸ਼ 'ਚ ਘੱਟ ਗਿਣਤੀ ਹਿੰਦੂਆਂ, ਔਰਤਾਂ, ਧੀਆਂ ਤੇ ਹੋ ਰਹੇ ਅਤਿਆਚਾਰਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਡੀਸੀ ਰਾਹੀਂ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਸੌਂਪਿਆ ਗਿਆ ਤੇ ਰਾਸ਼ਟਰ ਰਕਸ਼ਾ ਮੰਚ ਦੇ ਕੌਮੀ ਪ੍ਰਧਾਨ ਬੀ ਆਰ ਭਾਟੀਆ ਨੇ ਕਿਹਾ ਹੈ ਕਿ ਹੁਣ ਹਿੰਦੂ ਜਥੇਬੰਦ ਹੋ ਰਹੇ ਹਨ ਤੇ ਬੰਗਲਾਦੇਸ਼ ਵਿੱਚ ਹੋ ਰਹੇ ਅਤਿਆਚਾਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪਹਿਲਾਂ 1947 ਵਿੱਚ ਦੇਸ਼ ਦੀ ਵੰਡ ਵੇਲੇ ਲੋਕਾਂ ਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਤੇ ਫਿਰ 1990 ਵਿੱਚ ਕਸ਼ਮੀਰ ਵਿੱਚ ਲੋਕਾਂ ਨੂੰ ਉਜਾੜਨਾ ਪਿਆ ਤੇ ਹੁਣ ਬੰਗਲਾਦੇਸ਼ ਵਿੱਚ ਵੀ ਅਜਿਹਾ ਹੀ ਕੀਤਾ ਜਾ ਰਿਹਾ ਹੈ।
आज यहाँ पे सारे संगठन इकट्ठे होकर यहाँ पे आए थे। जो बांग्लादेश में जो घटनाएं हो रही है, उनके प्रति जो ज्ञापन उन्होंने दिया है, तो अभी तुरंत ही हम उसको ज्ञापन को इनका आगे
ਕੁਰਕਸ਼ੇਤਰ ਗੀਤਾ ਜਯੰਤੀ ਤੇ ਕਾਰ 'ਚ ਸਵਾਰ ਹੋ ਕੇ ਘਰ ਨੂੰ ਜਾ ਰਹੇ ਨੌਜਵਾਨ ਇੰਦਰੀ ਹਲਕਾ ਦੇ ਪਿੰਡ ਨਗਲਾ ਰੋਡ ਨੇੜੇ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਇਸ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਉਸਦੇ ਕਾਰ 'ਚ ਸਵਾਰ ਦੋ ਨੌਜਵਾਨ ਗੰਭੀਰ ਵਿੱਚ ਜ਼ਖਮੀ ਹੋਏ। ਇਸ ਘਟਨਾ ਤੋਂ ਬਾਅਦ ਪਰਿਵਾਰ ਤੇ ਦੁੱਖ ਦਾ ਪਹਾੜ ਡਿੱਗ ਪਿਆ ਤੇ ਮ੍ਰਿਤਕ ਦੇ ਚਾਚਾ ਸੰਜੀਵ ਨੇ ਦੱਸਿਆ ਕਿ ਰਾਤ ਨੂੰ ਉਸ ਨੂੰ ਫੋਨ ਆਇਆ ਕਿ ਜਿਸ ਕਾਰ ਵਿੱਚ ਰਵੀ, ਰਮਨ ਅਤੇ ਸੌਰਭ ਆ ਰਹੇ ਸਨ, ਉਸ ਦਾ ਪਿੰਡ ਨਗਲਾ ਨੇੜੇ ਹਾਦਸਾ ਹੋ ਗਿਆ। ਉਹਨਾਂ ਦੱਸਿਆ ਕਿ ਮ੍ਰਿਤਕ ਰਵੀ ਅਤੇ ਉਸਦੇ ਦੋ ਦੋਸਤ ਗੀਤਾ ਜਯੰਤੀ ਲਈ ਹਸਪਤਾਲ ਲਈ ਗਏ ਸਨ ਤੇ ਵਾਪਸ ਆ ਕੇ ਪਤਾ ਲੱਗਾ ਕਿ ਰਵੀ ਦੀ ਮੌਤ ਹੋ ਗਈ ਸੀ।
सड़क के कारण हुआ है।
अच्छा।
हाँ जी, हाँ जी। ये जो सड़क खराब है जी यहाँ से, तो उसके कारण ये हादसा।
हाँ। तो क्या है, अनबैलेंस होकर के?
हाँ जी, अनबैलेंस हो गई।
अच्छा, तो कहीं ना कहीं पहले भी हादसे वगैरह हुए हैं?
इसका हाँ जी, हाँ जी, पहले भी एक बार हुआ जी।
हाँ।
पहले भी एक बार बाइक गिर गई थी। हाँ जी, कम से कम एक बार यहाँ गिरी थी, एक बार उस खेत में गिरी। हाँ जी, हाँ जी, दो तीन बार।
तो कितनी बार हादसे हो गए यहाँ?
कम से कम तीन चार बार हो गया जी यहाँ।
सड़क कब से टूटी हुई है?
सड़क तो एक साल हो लिया ना टूटी नहीं पड़ी है तो।
ठीक करने के लिए अच्छा।
कोई नहीं आता जी यहाँ। कोई सुनने के लिए नहीं आता।
तो कितने लोग सवार बताए जा रहे हैं इसमें?
तीन लोग बता रहे जी।
कहाँ के थे?
गीड़ के बता रहे जी, गीड़ के।
गीड़ के।
गांव के बता रहे हैं।
अच्छा, मौत भी हुई है किसी की?
हाँ, सुनने में आ रहा है जी, हमको मालूम नहीं है वैसे। हमने सुबह देखा जी यहाँ के, अपने खेत में आए तो सुबह देखा जी।
अच्छा।
हाँ, सुनने में आ रहा है भाई एक की मौत हो गई।
मौत हो गई है। दो ये गीड़ गांव के हैं?
हाँ जी, हाँ जी, गीड़ गांव के।
जिसके नजदीक खेत लगते हैं, वैसे में बताते नजर आ रहे हैं किस तरीके की ये घटना घटित हुई है। तीन लोग इस गाड़ी में सवार बताए जा रहे हैं और ऐसे में आप अंदाजा लगा सकते हैं कितना भीषण हादसा हुआ है। अनबैलेंस होकर के ये गाड़ी जो है कहीं ना कहीं बताया जा रहा है कि तेज रफ्तार हो सकती है और ऐसे में आप देख सकते हैं किस तरीके से जो है क्षतिग्रस्त हो चुकी है। जो कहीं ना कहीं जो चालक है उसका ब्लड भी इस समय यहाँ पर निकला, वो नहीं दिखा सकते, लेकिन आप अंदाजा लगा सकते हैं कितना भीषण सड़क हादसा हुआ इस समय गांव रिंडल और नगले के बीच में हुआ है।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।